ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਜੀ ਤੁਹਾਡੇ ਆਪਣੇ Goraya car bazar ਦੇ ਵਿੱਚ। ਅੱਜ ਤੁਹਾਡੇ ਵਾਸਤੇ ਇੱਕ ਵਾਰ ਫਿਰ ਲੈ ਕੇ ਆਏ ਜੀ innova ਦੋ ਹਜ਼ਾਰ ਸੱਤ ਮਾਡਲ, G four model ਹੈ ਜੀ ਤੇ ਦੋ ਹਜ਼ਾਰ ਤੀਹ ਤੱਕ ਪਾਸ ਹੈ R C ਦੀ। ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਜੀ, ਵੀਡੀਓ ਦਾ ਲਾਈਕ ਵਾਲਾ ਬਟਨ ਜ਼ਰੂਰ ਦਬਾ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤੇ ਜਿਹੜੇ ਨਵੇਂ ਵੀਰ ਜੁੜੇ ਆ, ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਆ ਕਰੋ ਜੀ। ਆਓ ਜੀ, ਹੁਣ ਗੱਲ ਕਰਦੇ ਆਪਾਂ ਗੱਡੀ ਬਾਰੇ, ਤੇ ਵੀਡੀਓ ਨਾਲ ਐਂਡ ਤੱਕ ਜੁੜੇ ਰਿਹਾ ਕਰੋ। ਛੋਟੀ ਵੀਡੀਓ ਹੁੰਦੀ ਆ ਤੇ ਰੇਟ ਦੀ ਪੂਰੀ ਜਾਣਕਾਰੀ ਤੁਹਾਨੂੰ ਐਂਡ ਤੱਕ ਦਿੱਤੀ ਜਾਊਗੀ। ਡਾਊਨ ਪੇਮੈਂਟ ਬਾਰੇ ਵੀ ਦੱਸਿਆ ਜਾਊਗਾ, ਜੇ ਕਿਸੇ ਵੀਰ ਨੇ ਲੋਨ ਵੀ ਕਰਾਉਣਾ ਵਾ। ਅੱਜ ਗੱਲ ਕਰਦੇ ਜੀ, ਦੋ ਹਜ਼ਾਰ ਸੱਤ ਮਾਡਲ ਹੈ ਜੀ ਇਹ, G four model ਹੈ। ਜਿੱਦਾਂ ਤੁਹਾਨੂੰ ਪਤਾ G two three ਵੀ ਆਉਂਦੀਆਂ ਇਹਦੇ ਵਿੱਚ, G four ਦੀ ਹੀ ਜ਼ਿਆਦਾ ਡਿਮਾਂਡ ਆ innova ਗੱਡੀ ਦੇ ਵਿੱਚ। G four model ਆ, P B number ਆ, ਪੰਜਾਬ ਦਾ ਨੰਬਰ ਹੈ ਜੀ ਇਹ। ਤੇ ਗੱਡੀ ਦੀ ਲੋਕੇਸ਼ਨ ਹੈਗੀ ਹੈ ਜੀ ਕਰਤਾਰਪੁਰ, ਜਲੰਧਰ ਲਾਗੇ ਕਰਤਾਰਪੁਰ। ਜੇ ਕਿਸੇ ਨੇ ਅੰਮ੍ਰਿਤਸਰ ਵੱਲੋਂ ਆਉਣਾ ਤਾਂ ਸੁਭਾਨਪੁਰ ਲਾਗੇ, ਬਿਆਸ ਸੁਭਾਨਪੁਰ, ਉਹਦੇ ਲਾਗੇ ਕਰਤਾਰਪੁਰਾ ਪੈ ਜਾਂਦਾ, ਉਹਦੇ ਨਾਲ ਹੀ ਪਿੰਡ ਆ, ਉੱਥੇ ਗੱਡੀ ਖੜ੍ਹੀ ਆ। ਤੇ ਬਹੁਤ ਹੀ ਸਾਫ਼ ਗੱਡੀ, ਆਊਟਲੁੱਕ ਵੀ ਦੇਖ ਲਓ ਗੱਡੀ ਤੁਸੀਂ। ਸੋਲਾਂ ਇੰਚ ਦੇ ਟਾਇਰ ਲੱਗੇ ਹੋਏ ਆ, ਅਲਾਏ ਟਾਇਰ ਵਧੀਆ ਪਏ ਹੋਏ ਆ ਸੋਲਾਂ ਇੰਚ ਦੇ। ਆਊਟਲੁੱਕ ਪੂਰੀ ਸਾਫ਼ ਤੇ ਪਿੱਛੋਂ ਡਿੱਗੀ ਤੇ ਫੱਟੀ ਵਗੈਰਾ ਵੀ ਨਵੇਂ ਮਾਡਲ ਦੀ ਲੱਗੀ ਹੋਈ ਹੈ। ਦੇਖੋ ਤੁਸੀਂ, ਸਾਈਡਾਂ ਵੀ ਦੇਖ ਲਓ ਗੱਡੀ ਦੀਆਂ, ਬਿਲਕੁਲ ਸਾਫ਼ ਪਈਆਂ, ਕੋਈ ਸਕਰੈਚ ਨਹੀਂ ਹੈ ਗੱਡੀ ਦੇ ਉੱਤੇ। ਤੇ ਮੇਜਰ ਐਕਸੀਡੈਂਟ ਕੋਈ ਨਹੀਂ ਹੈਗੀ, ਪੇਂਟ ਜ਼ਰੂਰ ਹੈਗੀ ਹੈ ਗੱਡੀ। ਪੇਂਟ ਤੁਹਾਨੂੰ ਪਤਾ ਹੀ ਆ, ਪੁਰਾਣੇ ਮਾਡਲ ਕਰਾਉਣੇ ਹੀ ਪੈਂਦੇ ਆ। ਸਕਰੈਚਲੈਸ ਗੱਡੀ ਫੇਰ ਹੀ ਬਣਦੀ ਹੈ ਜੀ। ਮੇਜਰ ਐਕਸੀਡੈਂਟ ਕੋਈ ਨਹੀਂ ਹੋਊਗੀ। ਇੰਜਨ ਗੇਅਰ ਦੀ ਫੁੱਲ ਗਾਰੰਟੀ ਹੋਊਗੀ ਜੀ। ਇੰਜਨ ਬਹੁਤ ਹੀ ਸੋਹਣਾ ਗੱਡੀ ਦਾ। ਇੰਜਨ ਦੀ ਗੱਲ ਕਰੀਏ ਤਾਂ ਲਗਭਗ ਲਾ ਲਓ ਤੁਸੀਂ ਸੱਤ ਮਾਡਲ ਦੀ ਜਗ੍ਹਾ ਲਾ ਲਓ ਵੀ ਸੋਲਾਂ ਸਤਾਰਾਂ ਮਾਡਲ ਦੀ ਕੰਡੀਸ਼ਨ ਵਰਗਾ ਇੰਜਨ ਹੈਗਾ ਗੱਡੀ ਦਾ ਹਜੇ। ਬਹੁਤ ਹੀ ਵਧੀਆ ਇੰਜਨ ਹੈ। ਹੁਣ ਆਪਾਂ ਗੱਲ ਕਰੀਏ ਜੀ, ਏਸੀ ਹੀਟਰ ਵਗੈਰਾ ਸਾਰਾ ਕੁਝ ਚਾਲੂ ਆ, ਏਸੀ ਚਾਲੂ ਆ ਗੱਡੀ ਦਾ। ਵਿੰਡੋ ਸਾਰੀਆਂ ਤੁਹਾਨੂੰ ਬਾਹਰ ਮਿਲ ਜਾਣਗੀਆਂ। ਅਲਾਏ ਵੀਲ ਵੇਖ ਲਓ ਜੀ, ਸੋਲਾਂ ਨੰਬਰ ਦੇ ਅਲਾਏ ਵੀਲ ਲੱਗੇ ਹੋਏ ਆ। ਟਾਇਰ ਟੱਪਾ ਵਧੀਆ ਵਾ ਗੱਡੀ ਦਾ। ਬਾਕੀ ਜੇ ਗੱਲ ਕਰੀਏ ਜੀ ਹੁਣ ਆਪਾਂ ਰੇਟ ਦੀ, ਤਾਂ ਰੇਟ ਦੀ ਡਿਮਾਂਡ ਜਿਹੜੀ ਕਸਟਮਰ ਦੀ ਹੈਗੀ ਆ ਜੀ, ਉਹ ਹੈਗੀ ਆ ਸਵਾ ਦੋ ਲੱਖ ਦੀ। ਸਵਾ ਦੋ ਲੱਖ ਦੀ ਡਿਮਾਂਡ ਹੈ ਜੀ, ਬਾਕੀ ਮੌਕੇ 'ਤੇ ਲੈਸ ਹੋ ਜਾਊਗਾ। ਬਾਕੀ ਜੇ ਕਿਸੇ ਵੀਰ ਨੇ ਲੋਨ ਕਰਾਉਣਾ ਤੇ ਲੋਨ ਵੀ ਲੱਖ ਸਵਾ ਲੱਖ ਦਾ ਲੋਨ ਹੋ ਜਾਊਗਾ ਗੱਡੀ 'ਤੇ। ਬਾਕੀ ਤੁਸੀਂ ਉਹੀ ਲੱਖ ਦੀ ਡਾਊਨ ਪੇਮੈਂਟ ਦੇ ਕੇ ਗੱਡੀ ਲਿਜਾ ਸਕਦੇ ਹੋ। ਅੱਸੀ ਹਜ਼ਾਰ ਜਾਂ ਲੱਖ ਦੀ ਡਾਊਨ ਪੇਮੈਂਟ ਦੇ ਕੇ ਤੁਸੀਂ ਗੱਡੀ ਲਿਜਾ ਸਕਦੇ ਹੋ। ਬਾਕੀ ਜਿਸ ਕਿਸੇ ਵੀਰ ਨੇ ਲੈਣੀ ਹੋਵੇ ਗੱਡੀ, ਉਹ ਉੱਪਰ ਨੰਬਰ ਤੁਹਾਡਾ ਚੱਲ ਰਿਹਾ ਸਕਰੀਨ 'ਤੇ, ਸਾਡੇ ਨੰਬਰ 'ਤੇ ਸੰਪਰਕ ਕਰ ਸਕਦਾ ਵਾ ਅਤੇ ਲੋਨ ਅਸੀਂ ਤੁਹਾਡਾ ਕਰਵਾ ਦਾਂਗੇ, ਜੇ ਕਿਸੇ ਨੇ ਲੋਨ ਵੀ ਕਰਵਾਉਣਾ ਹੋਵੇ। ਅਤੇ ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਜੀ।